ਇੱਕ ਦਿਨ ਕਾਜ਼ੀ ਨੇ ਨਵਾਬ ਦੌਲਤ ਖਾਨ ਨੂੰ ਕਿਹਾ ਕਿ ਗੁਰੂ ਜੀ ਹਿੰਦੂ ਤੇ ਮੁਸਲਮਾਨ ਵਿੱਚ ਕੋਈ ਫਰਕ ਨਹੀਂ ਸਮਝਦੇ ਤੇ ਉਹ ਮਸਜਿਦ ਵਿੱਚ ਨਮਾਜ਼ ਪੜ੍ਹਨ ਲਈ ਆਉਣਗੇ। ਨਵਾਬ ਨੇ ਆਪਣੇ ਨੌਕਰ ਹੱਥ ਸੰਦੇਸ਼ ਭਿਜਵਾ ਦਿੱਤਾ। ਗੁਰੂ ਜੀ ਮੰਨ ਗਏ ਤੇ ਮਸਜਿਦ ਵਿੱਚ ਪਹੁੰਚ ਗਏ ਤੇ ਉੱਥੇ ਗੁਰੂ ਜੀ ਨਵਾਬ ਤੇ ਕਾਜ਼ੀ ਨਾਲ ਮਸਜਿਦ ਦੇ ਅੰਦਰ ਨਮਾਜ਼ ਪੜ੍ਹਨ ਲਈ ਚਲੇ ਗਏ। ਕਾਜ਼ੀ ਨੇ ਨਮਾਜ਼ ਪੜ੍ਹਨ ਲਈ ਗੋਡੇ ਟੇਕੇ, ਪਰ ਗੁਰੂ ਜੀ ਸਿੱਧੇ ਖੜ੍ਹੇ ਰਹੇ। ਨਮਾਜ਼ ਪੜ੍ਹਨ ਤੋਂ ਬਾਅਦ ਕਾਜ਼ੀ ਨੇ ਨਵਾਬ ਨੂੰ ਸ਼ਿਕਾਇਤ ਕੀਤੀ। ਕਾਜ਼ੀ ਬੋਲਿਆ, ਗੁਰੂ ਜੀ ਨਮਾਜ਼ ਵੇਲੇ ਮੁਸਕਰਾਉਂਦੇ ਰਹੇ, ਜਦਕਿ ਉਹ ਕਹਿੰਦੇ ਹਨ ਕਿ ਹਿੰਦੂ ਤੇ ਮੁਸਲਮਾਨ ਵਿੱਚ ਕੋਈ ਫਰਕ ਨਹੀਂ, ਫਿਰ ਉਹਨਾਂ ਨੇ ਗੋਡੇ ਕਿਉਂ ਨਹੀਂ ਟੇਕੇ? ਨਮਾਜ਼ ਤੋਂ ਬਾਅਦ ਨਵਾਬ ਨੇ ਗੁਰੂ ਜੀ ਨੂੰ ਕ੍ਰੋਧਿਤ ਹੋ ਕੇ ਪੁੱਛਿਆ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ, ਤੁਸੀਂ ਬਸ ਖੜ੍ਹੇ ਰਹੇ ਤੇ ਕੁਛ ਨਹੀਂ ਕੀਤਾ। ਗੁਰੂ ਜੀ ਨੇ ਜਵਾਬ ਦਿੱਤਾ, ਮੈਂ ਨਮਾਜ਼ ਪੜ੍ਹਨਾ ਚਾਹੁੰਦਾ ਸੀ, ਲੇਕਿਨ ਮੈਨੂੰ ਮਸਜਿਦ ਵਿੱਚ ਕੋਈ ਵੀ ਨਹੀਂ ਦਿਖਿਆ। ਨਵਾਬ ਫਿਰ ਬੋਲਿਆ, ਤੁਸੀਂ ਝੂਠ ਬੋਲ ਰਹੇ ਹੋ ਕਿ ਤੁਹਾਨੂੰ ਇੰਨੀ ਵੱਡੀ ਭੀੜ ਵੀ ਦਿਖਾਈ ਨਹੀਂ ਦਿੱਤੀ। ਗੁਰੂ ਜੀ ਬੋਲੇ, ਤੁਸੀਂ ਸਾਰੇ ਮਸਜਿਦ ਵਿੱਚ ਮੌਜੂਦ ਸੀ, ਲੇਕਿਨ ਤੁਹਾਡੇ ਸਭ ਦੇ ਮਨ ਕਿਧਰੇ ਹੋਰ ਸਨ। ਮੈਂ ਹੱਸਿਆ, ਕਿਉਂਕਿ ਕਾਜ਼ੀ ਦੀ ਨਮਾਜ਼ ਇਸ ਤਰ੍ਹਾਂ ਰੱਬ ਦੇ ਘਰ ਮਨਜ਼ੂਰ ਨਹੀਂ, ਕਿਉਂਕਿ ਤੁਹਾਡੀ ਜ਼ਬਾਨ ਬੋਲ ਰਹੀ ਸੀ, ਲੇਕਿਨ ਤੁਹਾਡੇ ਮਨ ਉਸ ਨੂੰ ਨਹੀਂ ਸੁਣ ਰਹੇ ਸਨ। ਨਵਾਬ ਬੋਲਿਆ, ਤੁਸੀਂ ਤੇ ਨਮਾਜ਼ ਪੜ੍ਹਨ ਦਾ ਇਕਰਾਰ ਕੀਤਾ ਸੀ, ਫਿਰ ਆਪਣਾ ਇਕਰਾਰ ਪੂਰਾ ਕਿਉਂ ਨਹੀਂ ਕੀਤਾ? ਗੁਰੂ ਜੀ ਸ਼ਾਂਤੀਪੂਰਵਕ ਬੋਲੇ, ਅਸੀਂ ਸੱਚੀ ਨਮਾਜ਼ ਪੜ੍ਹ ਰਹੇ ਸੀ। ਕਾਜ਼ੀ ਕੜਕ ਕੇ ਬੋਲਿਆ, ਫਿਰ ਕੀ ਅਸੀਂ ਝੂਠੀ ਨਮਾਜ਼ ਪੜ੍ਹਦੇ ਸੀ? ਗੁਰੂ ਜੀ ਬੋਲੇ, ਸੱਚੀ ਨਮਾਜ਼ ਉਹ ਹੈ ਜਿਹੜੀ ਰੂਹ ਨੂੰ ਪਾਕ ਕਰਕੇ ਪੜ੍ਹੀ ਜਾਵੇ। ਨਮਾਜ਼ ਪੜ੍ਹਦੇ ਸਮੇਂ ਦਿਲ ਖੁਦਾ ਦੇ ਕਦਮਾਂ ਵੱਲ ਲੱਗਾ ਹੋਣਾ ਚਾਹੀਦਾ ਹੈ, ਪਰ ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ ਤਾਂ ਤੁਹਾਡਾ ਧਿਆਨ ਆਪਣੇ ਘਰ ਵੱਲ ਗਿਆ ਹੋਇਆ ਸੀ। ਤੁਸੀਂ ਇਹ ਸੋਚ ਰਹੇ ਸੀ ਕਿ ਤੁਹਾਡੀ ਘੋੜੀ ਨੇ ਜੋ ਨਵਾਂ ਵਛੇਰਾ ਦਿੱਤਾ ਹੈ, ਉਹ ਕਿਤੇ ਵਿਹੜੇ ਦੇ ਖੂਹ ਵਿੱਚ ਨਾ ਡਿੱਗ ਪਵੇ। ਇਸ ਦੇ ਕਾਰਨ ਤੁਹਾਡਾ ਦਿਲ ਖੁਦਾ ਦੇ ਕਦਮਾਂ ਵੱਲ ਨਹੀਂ ਲੱਗਾ। ਇਹ ਸੁਣ ਕੇ ਕਾਜ਼ੀ ਬਹੁਤ ਹੈਰਾਨ ਹੋਇਆ ਤੇ ਮਨ ਦੇ ਵਿੱਚ ਸ਼ਰਮਿੰਦਾ ਹੋਇਆ, ਕਿਉਂਕਿ ਸੱਚਮੁੱਚ ਹੀ ਨਮਾਜ਼ ਪੜ੍ਹਦੇ ਸਮੇਂ ਉਹਦਾ ਧਿਆਨ ਆਪਣੇ ਵਛੇਰੇ ਵੱਲ ਗਿਆ ਹੋਇਆ ਸੀ। ਤਦ ਨਵਾਬ ਨੇ ਝਿਜਕਦੇ ਹੋਏ ਕਿਹਾ, ਜੇ ਕਾਜ਼ੀ ਦਾ ਮਨ ਘਰ ਵੱਲ ਲੱਗਾ ਹੋਇਆ ਸੀ ਤਾਂ ਤੁਸੀਂ ਮੇਰੇ ਨਾਲ ਨਮਾਜ਼ ਪੜ੍ਹ ਸਕਦੇ ਸੀ। ਗੁਰੂ ਜੀ ਮੁਸਕਰਾ ਕੇ ਬੋਲੇ, ਪਰ ਨਵਾਬ ਜੀ, ਤੁਸੀਂ ਤਾਂ ਨਮਾਜ਼ ਪੜ੍ਹਨ ਵੇਲੇ ਕਾਬਲ ਦੇ ਵਿੱਚ ਘੋੜੇ ਖਰੀਦ ਰਹੇ ਸੀ, ਅਸੀਂ ਤੁਹਾਡੇ ਨਾਲ ਨਮਾਜ਼ ਵਿੱਚ ਕਿਵੇਂ ਸ਼ਰੀਕ ਹੁੰਦੇ? ਨਵਾਬ ਦਿਲ ਵਿੱਚ ਬੜਾ ਸ਼ਰਮਿੰਦਾ ਹੋਇਆ। ਗੁਰੂ ਜੀ ਨੂੰ ਜਾਣੀ ਜਾਣ ਸਮਝ ਕੇ ਉਹਨਾਂ ਵਿੱਚ ਸ਼ਰਧਾ ਹੋਰ ਵੀ ਵੱਧ ਗਈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।